ਨਾ ਪਰਚੀ ਨਾ ਚੰਦਾ, ਆਪਣੇ ਦਮ ਤੇ ਲੈਂਦਾ ਬੰਦਾ ਪੰਗਾ। ਤਾਂ ਹੀ ਲੋਕ ਕਹਿੰਦੇ ਆ ਬਾਈ ਕੰਮ ਬਹੁਤ ਚੰਗਾ ਹੈ, ਕੰਮ ਬਹੁਤ ਚੰਗਾ ਹੈ। ਜੀ ਹਾਂ, ਇਸ ਤਰ੍ਹਾਂ ਦੇ ਹੀ ਚੰਗੇ ਕੰਮ ਨੂੰ ਨਿਭਾ ਰਿਹਾ ਹੈ ਸ਼ਹਿਰ ਰਾਮਪੁਰਾ ਫੂਲ ਦਾ ਵਾਸੀ ਬਿੱਟੂ। ਬਿੱਟੂ, ਜਿਸ ਨੂੰ ਕਿ ਚਾਲੀ ਸਾਲ ਤੋਂ ਵੱਧ ਉਮਰ ਦਾ ਹਰ ਨੌਜਵਾਨ ਇਲਾਕੇ ਦਾ ਬਾਸ਼ਿੰਦਾ ਚੰਗੀ ਤਰ੍ਹਾਂ ਜਾਣਦਾ ਹੈ ਕਿ ਬਿੱਟੂ ਗੰਡੇਰੀ ਵਾਲਾ, ਜੋ ਕਿ ਹੁਣ ਤੱਕ ਪਹਿਲਾਂ ਸਕੂਲਾਂ ਅੱਗੇ ਗੰਡੇਰੀਆਂ ਬਣਦਾ ਰਿਹਾ ਅਤੇ ਹੁਣ ਉਸਦੇ ਪਰਿਵਾਰ ਵੱਲੋਂ ਸ਼ਹਿਰ ਵਿੱਚ ਜੂਸ ਦਾ ਕੰਮ ਕੀਤਾ ਜਾ ਰਿਹਾ ਹੈ ਅਤੇ ਇਸ ਪੂਰੇ ਪਰਿਵਾਰ ਵੱਲੋਂ ਹਰ ਸ਼ਿਵਰਾਤਰੀ ਮੌਕੇ ਆਪਣੇ ਪੂਰੇ ਤਨੋਂ ਮਨੋਂ ਧਨੋਂ ਸ਼ਿਵ ਭਗਤਾਂ ਲਈ ਜੂਸ ਦੇ ਭੰਡਾਰੇ ਲਾਏ ਜਾਂਦੇ। ਜੂਸ, ਕੌਫੀ, ਜਿੰਨੀ ਕੁ ਇਹਨਾਂ ਦੀ ਸ਼ਰਧਾ, ਜਿੰਨੀ ਇਹਨਾਂ ਦੀ ਪਹੁੰਚ ਆ, ਉਸ ਅਨੁਸਾਰ ਇਹ ਉਸ ਤੋਂ ਕਈ ਗੁਣਾ ਵੱਧ ਕੇ ਇਹ ਭੰਡਾਰੇ ਲਗਾਉਂਦੇ ਹਨ।
ਭੋਲੇ ਨੂੰ ਨਮਨ ਕਰਦੇ ਆ। ਸ਼ਿਵਰਾਤਰੀ ਤੇ ਸ਼ਿਵਾ ਜੂਸ ਭੰਡਾਰ ਕੰਨੀਓ ਇਹ ਮੇਰੇ ਭੋਲੇ ਦਾ ਦਿੱਤਾ ਵਿਆ। ਇਹ ਨਿਮਾਣੇ ਨੂੰ ਇਹੀ ਬੇ ਮੈਂ ਮੰਗਦਾ ਵੀ ਭੋਲਿਆ ਇੰਨੀ ਕੁ ਰਹਿਮਤ ਕਰੀ ਵੀ ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਨੂੰ ਸ਼ਿਵਾ ਜੂਸ ਭੰਡਾਰ ਕੰਨਿਓ ਭੰਡਾਰ ਲਾਇਆ ਜਾਂਦਾ ਹੈ। ਇਹ ਸਭ ਦੇ ਸਹਿਯੋਗ ਨਾਲ ਭੰਡਾਰ ਲਾਇਆ ਜਾਂਦਾ ਹੈ। ਇਹ ਮੇਰੇ ਇਕੱਲੇ ਦਾ ਨਹੀਂ, ਇਹ ਸਭ ਪਰਿਵਾਰ, ਸਭ ਜਿੰਨੇ ਵੀ ਮੇਰੇ ਰਾਮਪੁਰੇ ਦੇ ਸਹਿਯੋਗ ਹੈ, ਇਹ ਸਾਰਿਆਂ ਦਾ ਹਿੱਸਾ ਹੈ। ਮੈਂ ਇਕੱਲਾ ਕੁਛ ਨਹੀਂ ਕਰ ਸਕਦਾ, ਇਹ ਮੇਰੇ ਭੋਲੇ ਦੀ ਰਹਿਮਤ ਹੈ। ਜਿੰਨੇ ਵੀ ਕਾਵੜ ਸੰਘ ਹੈ ਵੀ ਸਾਡੇ ਗਿਆਰਾਂ ਮੈਂਬਰ, ਹਰ ਦੀ ਸਾਲ ਦੀ ਤਰ੍ਹਾਂ ਇਸ ਸਾਲ ਭੰਡਾਰਾ ਲੱਗਦਾ ਹੈ। ਸਭ ਦੀ ਮਤਲਬ ਸ਼ਰਧਾ ਦੇ ਨਾਲ ਲੱਗਦਾ ਹੈ। ਅਸੀਂ ਨਮਨ ਕਰਦੇ ਹਾਂ ਮੇਰੇ ਦਾਤੇ ਨੂੰ ਵੀ ਹੇ ਪਰਮਾਤਮਾ, ਹੇ ਮੇਰੇ ਦਾਤਾ, ਹੇ ਮੇਰੇ ਭੋਲੇ, ਸਾਰੇ ਸੰਸਾਰ ਨੂੰ ਸਿੱਧੇ ਰਸਤੇ ਲਾਈ ਤੇ ਕੁੱਲ ਨੂੰ ਪਰਮਾਤਮਾ ਚੰਗੇ ਕਰਮ ਕਰਾਈ।